ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਮਤਲਬੀ ਲੋਕਾਂ ਦੇ ਉਹ ਕਿਹੜੇ ਦਸ ਲੱਛਣ ਹੁੰਦੇ ਆ, ਅਗਰ ਤੁਹਾਨੂੰ ਉਹ ਪਤਾ ਲੱਗ ਜਾਣ ਤੇ ਤੁਸੀਂ ਆਪਣਾ ਬਚਾਅ ਕਰ ਸਕਦੇ ਆ। ਕਿਉਂਕਿ ਜਿਹੜੇ ਮਤਲਬੀ ਲੋਕ ਹੁੰਦੇ ਆ ਸਿਰਫ ਮਤਲਬ ਲਈ ਤੁਹਾਡੇ ਨਾਲ ਹੁੰਦੇ ਆ, ਤੁਹਾਡੇ ਪੈਸੇ ਦੀ, ਤੁਹਾਡੀ ਮੈਂਟਲ ਹੈਲਥ ਦੀ, ਤੁਹਾਡੀ ਟਾਈਮ ਦੀ ਉਹ ਬਰਬਾਦੀ ਕਰਦੇ ਆ। ਇਸ ਕਰਕੇ ਉਹਨਾਂ ਤੋਂ ਬਚਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਤੇ ਉਹਨਾਂ ਬਾਰੇ ਤੁਹਾਨੂੰ ਮੈਂ ਦੱਸਾਂਗਾ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ। ਤੇ ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਤੁਸੀਂ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਸੋਸ਼ਲ ਲਾਈਫ ਸਾਈਕੋਲੋਜੀ ਦੇ ਨਾਲ, ਮੋਟੀਵੇਸ਼ਨ ਦੇ ਨਾਲ ਸੰਬੰਧਿਤ ਵੀਡੀਓਜ਼ ਮਿਲਣਗੀਆਂ ਤੇ ਉਹਨਾਂ ਨੂੰ ਦੇਖ ਕੇ ਤੁਸੀਂ ਫਾਇਦਾ ਉਠਾ ਸਕਦੇ ਆ। ਤੇ ਦੋਸਤੋ, ਅੱਜ ਕੱਲ੍ਹ ਦਾ ਜਿਹੜਾ ਸੰਸਾਰ ਹੈਗਾ ਸਾਰਾ ਕਹਿੰਦੇ ਮਤਲਬ ਨਾਲ ਹੀ ਭਰਿਆ ਆ। ਕੁਝ ਕੁ ਹੀ ਲੋਕ ਜਿਹੜੇ ਹੁੰਦੇ ਤੁਹਾਡੇ ਆਲੇ ਦੁਆਲੇ, ਉਹ ਤੁਹਾਡੇ ਆਪਣੇ ਹੁੰਦੇ ਆ, ਤੁਹਾਡੇ ਰਿਸ਼ਤੇਦਾਰ ਹੋ ਸਕਦੇ ਆ, ਤੁਹਾਡੇ ਫਰੈਂਡ ਹੋ ਸਕਦੇ ਆ, ਤੁਹਾਡੀ ਫੈਮਿਲੀ ਹੋ ਸਕਦੀ ਆ, ਲੇਕਿਨ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਉਹ ਮਤਲਬ ਦੇ ਨਾਲ ਹੀ ਤੁਹਾਡੇ ਨਾਲ ਜੁੜੇ ਹੁੰਦੇ ਆ। ਤੇ ਟਾਈਮ ਰਹਿਣ ਤੇ ਹੀ ਤੁਹਾਨੂੰ ਉਹਨਾਂ ਮਤਲਬੀ ਲੋਕਾਂ ਦੇ ਬਾਰੇ ਪਤਾ ਲੱਗ ਜਾਣਾ ਚਾਹੀਦਾ, ਨਹੀਂ ਤਾਂ ਉਹ ਸਾਰੀ ਉਮਰ ਹੀ ਤੁਹਾਡਾ ਇੱਕ ਤਰ੍ਹਾਂ ਖੂਨ ਚੂਸਦੇ ਰਹਿੰਦੇ ਆ, ਤੁਹਾਡੇ ਪੈਸੇ ਦੀ ਬਰਬਾਦੀ, ਤੁਹਾਡੇ ਟਾਈਮ ਦੀ ਬਰਬਾਦੀ ਹੁੰਦੀ ਆ ਤੇ ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ 'ਚ ਗਰੋ ਨਹੀਂ ਕਰ ਪਾਉਂਦੇ ਹੈਗੇ ਤੇ ਇੱਕ ਤਰ੍ਹਾਂ ਤੁਹਾਡੀ ਜ਼ਿੰਦਗੀ 'ਚ ਅੜਚਨ ਪੈਦਾ ਹੋ ਜਾਂਦੀ। ਨੰਬਰ ਇੱਕ ਜਿਹੜਾ ਲੱਛਣ ਹੁੰਦਾ ਹੈਗਾ ਮਤਲਬੀ ਲੋਕਾਂ ਦਾ, ਉਹ ਹੁੰਦਾ ਕਿ ਤੁਹਾਡੇ ਨਾਲ ਰਿਸ਼ਤਾ ਸਿਰਫ ਆਪਣੇ ਫਾਇਦੇ ਵਾਸਤੇ ਹੀ ਜੋੜਦੇ ਆ। ਉਹਨਾਂ ਦਾ ਇੱਕੋ ਇੱਕ ਟਾਰਗੇਟ ਹੁੰਦਾ, ਤੁਹਾਡੀ ਕੋਈ ਪਦਵੀ ਆ, ਤੁਹਾਡਾ ਕੋਈ ਅਹੁਦਾ ਆ, ਤੁਸੀਂ ਅਮੀਰ ਆ ਜਾਂ ਤੁਹਾਡੇ ਕੋਲ ਟਾਈਮ ਹੁੰਦਾ, ਕੋਈ ਮੈਨ ਪਾਵਰ ਆ ਤੁਹਾਡੇ ਕੋਲ ਇੱਦਾਂ ਦੀ, ਤੇ ਉਹ ਨਹੀਂ ਤੁਹਾਡੇ ਨਾਲ ਰਿਸ਼ਤਾ ਸਿਰਫ ਇਸ ਕਰਕੇ ਜੋੜਦਾ ਆ ਵੀ ਕਦੀ ਨਾ ਕਦੀ ਤੁਹਾਡਾ ਫਾਇਦਾ ਜ਼ਰੂਰ ਹੀ ਚੁੱਕਣਾ, ਸਿਰਫ ਆਪਣਾ ਇੱਕ ਉੱਲੂ ਸਿੱਧਾ ਕਰਨ ਵਾਸਤੇ ਤੁਹਾਡੇ ਨਾਲ ਰਿਸ਼ਤਾ ਜੋੜਦੇ ਆ। ਤੇ ਬੰਦੇ ਨੂੰ ਉਸ ਚੀਜ਼ ਦਾ ਪਤਾ ਲੱਗ ਜਾਂਦਾ ਆ, ਕਿਉਂਕਿ ਜਦੋਂ ਉਹ ਤੁਹਾਡੇ ਕੋਲ ਫਾਇਦੇ ਲਈ ਆਉਂਦੇ ਆ ਤੇ ਜਦੋਂ ਤੁਹਾਨੂੰ ਲੋੜ ਹੁੰਦੀ ਤੁਹਾਡੇ ਕੋਲ ਆਉਣਾ ਨਹੀਂ ਹੈਗਾ। ਤੁਹਾਨੂੰ ਸਮਝ ਜਾਣਾ ਚਾਹੀਦਾ ਕਿ ਬੰਦਾ ਸਿਰਫ ਆਪਣੇ ਫਾਇਦੇ ਵਾਸਤੇ ਹੀ ਮੇਰੇ ਨਾਲ ਵਾ ਤੇ ਇੱਦਾਂ ਦੇ ਲੋਕਾਂ ਤੋਂ ਬਚਣਾ ਚਾਹੀਦਾ। ਦੋ ਜਿਹੜਾ ਲੱਛਣ ਹੁੰਦਾ ਹੈਗਾ ਕਿ ਮੂੰਹ ਦੇ ਮਿੱਠੇ ਹੁੰਦੇ ਆ ਲੇਕਿਨ ਦਿਲ ਦੇ ਵਿੱਚ ਉਹਨਾਂ ਦੇ ਸਵਾਰਥ ਹੁੰਦਾ ਆ। ਇੱਦਾਂ ਦੇ ਬਹੁਤ ਸਾਰੇ ਲੋਕ ਤੁਸੀਂ ਆਪਣੇ ਦੇਖੇ ਹੋਣੇ, ਆਪਣੇ ਰਿਸ਼ਤੇਦਾਰੀ 'ਚ ਦੇਖੇ ਹੋਣੇ ਆ, ਆਲੇ ਦੁਆਲੇ ਦੇਖੇ ਹੋਣੇ ਆ ਕਿ ਮੂੰਹ ਦੇ ਬਹੁਤ ਹੀ ਮਿੱਠੇ ਹੁੰਦੇ ਆ, ਜਦੋਂ ਉਹਨਾਂ ਨੂੰ ਕੋਈ ਲੋੜ ਪੈਣੀ ਆ ਮਿੱਠੀਆਂ ਗੱਲਾਂ ਕਰਨੀਆਂ, ਲੇਕਿਨ ਜਦੋਂ ਤੁਹਾਨੂੰ ਲੋੜ ਪੈਣੀ ਆ ਤੇ ਉਹਨਾਂ ਦਾ ਜਿਹੜਾ ਬੋਲ ਚਾਲ ਦਾ ਤਰੀਕਾ ਹੁੰਦਾ ਹੋਰ ਤਰੀਕੇ ਦਾ ਹੋ ਜਾਂਦਾ। ਜਾਂ ਫਿਰ ਤੁਸੀਂ ਆਪ ਉਹਨਾਂ ਦੇ ਕੰਮ ਕਰਨ ਨੂੰ ਕਿਸੇ ਨੂੰ ਮਨਾ ਕਰ ਦਿੱਤੀ ਤੇ ਤਾਂ ਵੀ ਉਹਨਾਂ ਦਾ ਜਿਹੜਾ ਤਰੀਕਾ ਹੈਗਾ ਉਹ ਮਿੱਠੇ ਤੋਂ ਕੌੜਾ ਹੋਣਾ ਸ਼ੁਰੂ ਹੋ ਜਾਂਦਾ ਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ। ਨੰਬਰ ਤਿੰਨ ਜਿਹੜਾ ਲੱਛਣ ਹੁੰਦਾ ਹੈਗਾ ਕਿ ਸਿਰਫ ਲੋੜ ਪੈਣ ਤੇ, ਕੰਮ ਪੈਣ ਤੇ ਹੀ ਤੁਹਾਨੂੰ ਕਾਲ ਜਾਂ ਮੈਸੇਜ ਉਹਨਾਂ ਦਾ ਆਉਂਦਾ ਆ। ਉੱਦਾਂ ਉਹ ਤੁਹਾਡਾ ਸਾਰਾ ਸਾਲ ਹੀ ਬਾਤ ਨਹੀਂ ਪੁੱਛਦੇ ਹੈਗੇ। ਜਦੋਂ ਉਹਨਾਂ ਨੂੰ ਲੋੜ ਪੈਣੀ ਆ ਜਾਂ ਫਿਰ ਉਹਨਾਂ ਦਾ ਕੋਈ ਮਤਲਬ ਹੋਣਾ, ਉਦੋਂ ਹੀ ਤੁਹਾਨੂੰ ਕਾਲ ਜਾਂ ਮੈਸੇਜ ਆਉਣਾ। ਤੇ ਉਸ ਕਾਲ ਜਾਂ ਮੈਸੇਜ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਤਰ੍ਹਾਂ ਦਾ ਪਹਿਲਾਂ ਪਲੋਟ ਜਿਹਾ ਬਣਾਉਣਾ ਸ਼ੁਰੂ ਕਰ ਦੇਣਾ ਵੀ ਤੁਹਾਨੂੰ ਪੁੱਛੀਏ, ਕਿਸੇ ਕਿਸੇ ਤਰੀਕੇ ਨਾਲ ਤੁਹਾਨੂੰ ਗੱਲਾਂ 'ਚ ਲੈਣਾ ਉਹਨਾਂ ਨੇ, ਫਿਰ ਤੁਹਾਨੂੰ ਉਹਨਾਂ ਨੇ ਆਪਣਾ ਮਤਲਬ ਦੱਸਣਾ ਵੀ ਆਹ ਮੈਨੂੰ ਕੰਮ ਆ। ਤੇ ਉੱਦਾਂ ਚਾਹੇ ਤੁਹਾਨੂੰ ਦੁੱਖ ਹੋਵੇ, ਤੁਹਾਨੂੰ ਕੋਈ ਪ੍ਰੋਬਲਮ ਹੋਵੇ, ਕਦੀ ਵੀ ਉਹ ਬੰਦੇ ਕਾਲ ਜਾਂ ਮੈਸੇਜ ਨਹੀਂ ਕਰਦੇ, ਤੁਹਾਡਾ ਹਾਲ ਚਾਲ ਨਹੀਂ ਪੁੱਛਦੇ ਹੈਗੇ। ਸਿਰਫ ਆਪਣੇ ਕੰਮ ਦੇ ਲਈ, ਆਪਣੀ ਲੋੜ ਦੇ ਮੁਤਾਬਕ ਹੀ ਤੁਹਾਨੂੰ ਉਹ ਕਾਲ ਜਾਂ ਮੈਸੇਜ ਕਰਦੇ ਆ। ਨੰਬਰ ਚਾਰ ਜਿਹੜਾ ਲੱਛਣ ਹੁੰਦਾ ਕਿ ਵਾਅਦੇ ਕਰਦੇ ਆ ਲੇਕਿਨ ਨਿਭਾਉਂਦੇ ਨਹੀਂ ਹੈਗੇ। ਤੁਹਾਡੇ ਆਲੇ ਦੁਆਲੇ ਇੱਦਾਂ ਦੇ ਲੋਕ ਹੋਣੇ, ਬੜੀਆਂ ਗੱਲਾਂ ਮਾਰੀ ਜਾਣਗੇ, ਤੁਹਾਨੂੰ ਕਹੀ ਜਾਣਗੇ ਦਸ ਦਿਨ ਲੋੜ ਆ ਤਾਂ, ਜਾਂ ਫਿਰ ਤੁਹਾਨੂੰ ਕਹਿਣਗੇ ਆਪਾਂ ਖੜ੍ਹੇ ਹਾਂ ਤੇਰੇ ਪਿੱਛੇ, ਚੱਕ ਦੇ ਫੱਟੇ, ਮਤਲਬ ਪੰਪ ਜਿਹਾ ਦੇਈ ਜਾਣਗੇ। ਤੇ ਇੱਦਾਂ ਦੇ ਆਪਣੇ ਵੀ ਇੱਕ ਚਾਰ ਦੋਸਤ ਸੀਗੇ ਜਿਹੜੇ ਬਾਹਰ ਗਏ ਹੋਏ ਸੀਗੇ ਤੇ ਇੱਦਾਂ ਹੀ ਕਹਿੰਦੇ ਰਹਿੰਦੇ ਸੀ, ਦੱਸ ਦੇਈਂ ਕਿਤੇ ਤੈਨੂੰ ਲੋੜ ਪਈ ਤਾਂ ਅਸੀਂ ਤੁਹਾਡੇ ਕੰਮ ਆਵਾਂਗੇ। ਤੇ ਜਦੋਂ ਉਹਨਾਂ ਨੂੰ ਆਪਾਂ ਕਿਹਾ ਵੀ ਕਿਸੇ ਕੰਮ ਵਾਸਤੇ, ਤੇ ਸਾਰੇ ਜਣੇ ਹੱਥ ਖੜ੍ਹੇ ਕਰ ਗਏ ਸੀ ਤੇ ਉਹਨਾਂ ਦੀ ਕਾਲਾਂ ਵੀ ਆਉਣੀਆਂ ਬੰਦ ਹੋ ਗਈਆਂ ਸੀ। ਤੁਹਾਡੇ ਨਾਲ ਵੀ ਇੱਦਾਂ ਦੇ ਕਈ ਸਰਕਲ 'ਚ ਜੁੜੇ ਹੋਣੇ ਆ, ਵਾਅਦੇ ਕਰ ਦਿੰਦੇ ਆ ਪਹਿਲਾਂ, ਲੇਕਿਨ ਨਿਭਾਉਂਦੇ ਨਹੀਂ ਹੈਗੇ, ਆਪਣੀ ਵਾਰੀ ਫਿਰ ਪਿੱਛੇ ਹਟ ਜਾਂਦੇ ਆ, ਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ। ਨੰਬਰ ਪੰਜ ਜਿਹੜਾ ਲੱਛਣ ਹੁੰਦਾ ਹੈਗਾ ਮਤਲਬੀ ਲੋਕਾਂ ਦਾ, ਉਹ ਹੁੰਦਾ ਵੀ ਹਮੇਸ਼ਾ ਦੂਜਿਆਂ ਨੂੰ ਦੋਸ਼ ਦਿੰਦੇ ਆ, ਆਪਣੀ ਕੋਈ ਗਲਤੀ ਨਹੀਂ ਮੰਨਦੇ ਹੈਗੇ, ਕਿਉਂਕਿ ਜਿਹੜਾ ਇਨਸਾਨ ਉਹ ਗਲਤੀਆਂ ਦਾ ਪੁਤਲਾ ਹੁੰਦਾ, ਕਿਸੇ ਵੀ ਇਨਸਾਨ ਤੋਂ ਗਲਤੀ ਹੋ ਸਕਦੀ। ਮਤਲਬੀ ਲੋਕਾਂ ਦੀ ਨਿਸ਼ਾਨੀ ਇਹੀ ਹੁੰਦੀ ਆ, ਅਗਰ ਕੋਈ ਗਲਤੀ ਹੋ ਜਾਂਦੀ ਉਹਨੇ ਮੰਨਣੀ ਨਹੀਂ ਹੈਗੀ, ਦੂਜਿਆਂ ਨੂੰ ਦੋਸ਼ ਦੇਈ ਜਾਣਾ ਵੀ ਉਹਦੇ ਕਰਕੇ ਇੱਦਾਂ ਹੋਇਆ, ਮੇਰਾ ਵਿੱਚ ਕੋਈ ਕਸੂਰ ਨਹੀਂ ਹੈਗਾ। ਇੱਥੋਂ ਵੀ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਬੰਦਾ ਇਹ ਮਤਲਬੀ ਆ। ਨੰਬਰ ਛੇ ਜਿਹੜਾ ਪੁਆਇੰਟ ਹੁੰਦਾ ਵੀ ਤੁਹਾਡੀ ਕਾਮਯਾਬੀ ਤੋਂ ਉਹ ਖੁਸ਼ ਨਹੀਂ ਹੁੰਦੇ ਹੈਗੇ, ਜਲਣ ਸ਼ੁਰੂ ਕਰ ਦਿੰਦੇ ਆ। ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਇੱਦਾਂ ਦੇ ਰਿਸ਼ਤੇਦਾਰ ਹੋ ਜਾਂ ਕੋਈ ਆਲੇ ਦੁਆਲੇ ਦੋਸਤ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ, ਲੇਕਿਨ ਜਦੋਂ ਤੁਸੀਂ ਕੋਈ ਵੀ ਕਾਮਯਾਬੀ ਪ੍ਰਾਪਤ ਕਰਦੇ ਆ, ਜਾਂ ਤੁਹਾਡੇ ਘਰ ਦੇ ਵਿੱਚ ਮੰਨ ਲਓ ਵੀ ਕੋਈ ਤੁਹਾਡਾ ਬੱਚਾ ਆ, ਉਹ ਵਧੀਆ ਨੰਬਰਾਂ ਨਾਲ ਪਾਸ ਹੋ ਗਿਆ, ਜਾਂ ਬੱਚਾ ਕੋਈ ਬਾਹਰ ਚੱਲਾ, ਫੋਰਨ ਕੰਟਰੀ ਚੱਲਾ ਆ, ਜਾਂ ਤੁਹਾਡੀ ਕੋਈ ਵਧੀਆ ਜੋਬ ਜੋਬ ਲੱਗ ਗਈ, ਜਾਂ ਫਿਰ ਤੁਹਾਡਾ ਕੋਈ ਵਧੀਆ ਰਿਸ਼ਤਾ ਹੋ ਗਿਆ, ਮਤਲਬ ਕਿਸੇ ਨਾ ਕਿਸੇ ਤਰੀਕੇ ਦੀ ਜਿਹੜੀ ਤੁਹਾਡੀ ਕਾਮਯਾਬੀ ਆ ਉਹਨੇ ਤੁਹਾਡੇ ਤੋਂ ਜਲਣ ਲੱਗ ਪੈਣਾ। ਅਤੇ ਉਹਦੀ ਨਿਸ਼ਾਨੀ ਕੀ ਹੁੰਦੀ ਹੈ? ਜਦੋਂ ਤੁਹਾਡਾ ਉਹਨੇ ਦੇਖਣਾ ਉਹ ਚੀਜ਼, ਉਹਨੇ ਤੁਹਾਡਾ ਕੰਪੇਅਰ ਕਿਸੇ ਹੋਰ ਨਾਲ ਕਰਨ ਲੱਗ ਪੈਣਾ। ਅੱਛਾ ਤੂੰ ਇੱਦਾਂ ਕੀਤੀ, ਇਹ ਤੋਂ ਵਧੀਆ ਤਾਂ ਮੇਰੇ ਮਾਮੇ ਦਾ ਮੁੰਡਾ ਆ, ਜਾਂ ਫਿਰ ਤੁਹਾਡੀ ਤਨਖਾਹ ਕਿਤੇ ਵਧੀਆ ਜਾਂ ਸੈਲਰੀ ਵਧੀਆ, ਮਤਲਬ ਜਾਂ ਤੁਹਾਡੀ ਇਨਕਮ ਵਧੀਆ ਆ, ਤੁਹਾਡਾ ਕੰਮਕਾਰ ਵਧੀਆ, ਅੱਛਾ ਤੂੰ ਇਹ ਕਰਦਾ, ਉਹਦੇ 'ਚ ਕਮੀਆਂ ਕੱਢਣ ਲੱਗ ਪੈਣੀਆਂ ਵੀ ਆਹ ਤਾਂ ਯਾਰ ਵਧੀਆ ਨਹੀਂ ਹੈਗਾ ਕੰਮ। ਮਤਲਬ ਕਿ ਇੱਕ ਤਰ੍ਹਾਂ ਈਰਖਾ ਅੰਦਰੋਂ ਹੋਣ ਲੱਗ ਪੈਂਦੀ, ਤੁਹਾਨੂੰ ਉਹਨੂੰ ਡੋਮੀਨੇਟ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਤੂੰ ਨੀਵਾਂ ਹੀ ਆ, ਵੀ ਤੇਰੇ ਤੋਂ ਉੱਤੇ ਹੋਰ ਵੀ ਵਧੀਆ ਬੰਦੇ ਆ। ਉਹ ਇੱਕ ਤਰ੍ਹਾਂ ਸਪੋਰਟਿਵ ਨਹੀਂ ਹੁੰਦੇ ਹੈਗੇ ਅਤੇ ਤੁਹਾਨੂੰ ਤੁਹਾਡੇ ਤੋਂ ਮਤਲਬ ਈਰਖਾ ਕਰਨ ਲੱਗ ਪੈਂਦੇ ਆ, ਅਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ, ਇਹ ਮਤਲਬੀ ਲੋਕ ਹੁੰਦੇ। ਨੰਬਰ ਸੱਤ ਜਿਹੜਾ ਲੱਛਣ ਹੁੰਦਾ ਕਿ ਉਹ ਤੁਹਾਡੀਆਂ ਭਾਵਨਾਵਾਂ ਨਾਲ ਖੇਡਦੇ ਆ, ਕਿਉਂਕਿ ਜਿਹੜਾ ਲੋੜ ਹੁੰਦੀ ਆ ਹਰੇਕ ਬੰਦੇ ਨੂੰ ਪੈ ਸਕਦੀ ਆ। ਤੁਸੀਂ ਕੋਈ ਵੀ ਆਪਣੀ ਜਿਹੜੀ ਕਮਜ਼ੋਰੀ ਆ ਅਗਲੇ ਨੂੰ ਦੱਸ ਦਿੱਤੀ ਤੇ ਉਹਦਾ ਉਹਨੇ ਫਾਇਦਾ ਉਠਾਉਣਾ ਸ਼ੁਰੂ ਕਰ ਦੇਣਾ ਤਾਂ ਕਿ ਤੁਸੀਂ ਉਹਦੇ ਕੰਮ ਨੂੰ ਨਾ ਨਾ ਕਰ ਸਕੋ। ਅਤੇ ਕਈ ਵਾਰ ਕੀ ਹੁੰਦਾ ਹੈਗਾ ਵੀ ਮੰਨ ਲਓ ਤੁਹਾਡੀ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਆਪਣੇ ਜਿਹੜੇ ਨਜ਼ਦੀਕੀ ਹੈਗਾ ਜਾਂ ਜਿਹਨੂੰ ਤੁਸੀਂ ਮੰਨਦੇ ਆ, ਆਪਣਾ ਕੋਈ ਦੋਸਤ ਮੰਨਦੇ ਆ, ਉਹਨੂੰ ਤੁਸੀਂ ਦੱਸ ਦਿੱਤੀ ਜਾਂ ਰਿਸ਼ਤੇਦਾਰ ਨੂੰ ਦੱਸ ਦਿੱਤੀ, ਅਤੇ ਉਹਨੇ ਉਹਦਾ ਹੱਲ ਕੱਢਣ ਦੀ ਬਜਾਏ ਤੁਹਾਡੇ ਤੋਂ ਫਾਇਦਾ ਲੈਣਾ ਸ਼ੁਰੂ ਕਰ ਦੇਣਾ। ਅੱਛਾ ਇੰਨੇ ਪੈਸੇ ਲੱਗਣੇ, ਮੈਂ ਕਰਵਾ ਦਿੰਦਾ। ਮਤਲਬ ਉਹਦੇ ਵਿੱਚ ਵੀ ਇਹ ਹੁੰਦਾ ਵੀ ਤੁਹਾਡੀ ਭਾਵਨਾਵਾਂ ਨਾਲ ਖੇਡਦਾ ਉਹ, ਤੁਹਾਡੇ ਕੰਮ ਹੋਣ ਨਾਲ ਕੋਈ ਮਤਲਬ ਨਹੀਂ ਹੁੰਦਾ, ਤੁਹਾਡੀ ਪ੍ਰੋਬਲਮ ਨਾਲ ਕੋਈ ਮਤਲਬ ਨਹੀਂ ਹੁੰਦਾ ਹੈਗਾ, ਲੇਕਿਨ ਆਪਣਾ ਵਿੱਚੋਂ ਇੱਕ ਤਰ੍ਹਾਂ ਤੁਹਾਡਾ ਖੂਨ ਚੂਸਣਾ ਸ਼ੁਰੂ ਕਰ ਦਿੰਦਾ ਤੇ ਤੁਹਾਡੀਆਂ ਭਾਵਨਾਵਾਂ ਨੂੰ ਯਾਨੀ ਕਿ ਉਹ ਇੱਦਾਂ ਹੀ ਨਸ਼ਟ ਕਰ ਦਿੰਦਾ। ਨੰਬਰ ਅੱਠ ਜਿਹੜਾ ਲੱਛਣ ਹੁੰਦਾ ਵੀ ਉਹਨਾਂ ਦਾ ਮਤਲਬ ਨਿਕਲਿਆ ਤੇ ਉਹਨਾਂ ਦਾ ਜਿਹੜਾ ਵਿਵਹਾਰ ਔਰ ਰਵੱਈਆ ਉਹ ਬਦਲ ਜਾਂਦਾ ਆ, ਕਿਉਂਕਿ ਉਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਆ ਵੀ ਤੁਹਾਡੇ ਤੋਂ ਮਤਲਬ ਕੱਢਣਾ, ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਕੋਲ ਟਾਈਮ ਲੈਣਾ, ਤੁਹਾਡੀ ਕਿਤੇ ਅਪਰੋਚ ਆ ਉਹਦਾ ਫਾਇਦਾ ਲੈਣਾ। ਅਤੇ ਉਦੋਂ ਜਦੋਂ ਉਹਨਾਂ ਨੂੰ ਕੰਮ ਹੁੰਦਾ ਆ, ਉਹਨਾਂ ਦੀ ਬੋਲ ਰਵੱਈਆ ਰਵੱਈਆ ਕੁਛ ਹੋਰ ਹੁੰਦਾ ਆ, ਇੱਕ ਪਲੋਟ ਇੱਕ ਕਹਾਣੀ ਹੋਰ ਤਰੀਕੇ ਦੀ ਹੁੰਦੀ ਆ, ਅਤੇ ਜਦੋਂ ਉਹਨਾਂ ਦਾ ਕੰਮ ਹੋ ਜਾਂਦਾ ਤਾਂ ਇੱਕਦਮ ਹੀ ਫਿਰ ਉਹਨਾਂ ਦੇ ਚੇਂਜ ਆਉਣੀ ਲੱਗ ਪੈਂਦੀ ਉਹਦੇ ਇੰਪ੍ਰੈਸ਼ਨ ਦੇ ਵਿੱਚ, ਉਹਨਾਂ ਦੀ ਬੋਲਬਾਣੀ ਦੇ ਵਿੱਚ, ਤੁਹਾਡੀ ਰਿਸਪੈਕਟ ਦੇ ਵਿੱਚ ਵੀ ਮਤਲਬ ਕਿ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ, ਆਪਣਾ ਬਿਲਕੁਲ ਹੀ ਫਿਰ ਉਹ ਰੰਗ ਰੂਪ ਦਿਖਾਉਣ ਲੱਗ ਪੈਂਦੇ ਅਸਲੀ। ਇਸ ਕਰਕੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ। ਨੰਬਰ ਨੌ ਜਿਹੜਾ ਲੱਛਣ ਹੁੰਦਾ ਵੀ ਜਦੋਂ ਤੁਹਾਨੂੰ ਲੋੜ ਪੈਣੀ ਆ ਫਿਰ ਉਹਨਾਂ ਨੇ ਖੜ੍ਹਨਾ ਨਹੀਂ ਹੈਗਾ। ਸਾਰਾ ਸਾਲ ਹੀ ਮਤਲਬ ਕਿ ਤੁਸੀਂ ਇੱਕ ਵਾਰੀ, ਦੋ ਵਾਰੀ, ਦਸ ਵਾਰੀ ਉਹਨਾਂ ਦੇ ਕੰਮ ਆ ਗਏ, ਲੇਕਿਨ ਜਦੋਂ ਤੁਹਾਨੂੰ ਲੋੜ ਪੈਣੀ ਆ ਕਿਸੇ ਨਾ ਕਿਸੇ ਤਰੀਕੇ ਦੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਫਿਰ ਖੜਨਾ ਨਹੀਂ ਹੈਗਾ, ਹਾਂ ਨਹੀਂ ਕਰਨੀ। ਜਾਂ ਤਾਂ ਉਹ ਫਿਰ ਲਾਰੇ ਲਾਉਣਗੇ, ਜਾਂ ਤੁਹਾਨੂੰ ਬਲੌਕ ਕਰਨਗੇ, ਜਾਂ ਤੁਹਾਡੇ ਕੋਲ ਬਹਾਨੇ ਬਣਾਉਣਗੇ ਵੀ ਮੇਰੇ ਕੋਲ ਇਹ ਕੰਮ ਨਹੀਂ ਹੋ ਸਕਦਾ ਹੈਗਾ। ਇੱਕ ਦੋ ਵਾਰੀ ਦੇਖੋ ਕਿ ਇੱਕ ਬੰਦਾ ਤੁਹਾਡੇ ਦਾ ਕੰਮ ਨਹੀਂ ਆਇਆ ਹੈਗਾ, ਜਿਹਦੇ ਤੁਸੀਂ ਕਿੰਨੀ ਵਾਰੀ ਕੰਮ ਆਏ ਆ, ਤੇ ਉਹਦਾ ਵੀ ਤੁਹਾਨੂੰ ਪੱਤਾ ਕੱਢ ਦੇਣਾ ਚਾਹੀਦਾ ਵੀ ਉਹ ਮਤਲਬੀ ਲੋਕਾਂ ਦੀ ਕੈਸਟ ਵਿੱਚ ਆ ਜਾਂਦਾ। ਤੇ ਜਿਹੜਾ ਆਖਰੀ ਨੰਬਰ ਦਸ ਪੁਆਇੰਟ ਹੈਗਾ ਕਿ ਉਹ ਹਮੇਸ਼ਾ ਹੀ ਆਪਣਾ ਲਾਭ ਜਾਂ ਹਾਨੀ ਬਾਰੇ ਗੱਲਾਂ ਕਰਦੇ ਆ। ਕੋਈ ਵੀ ਉਹ ਰਿਸ਼ਤਾ ਬਣਾਉਣਗੇ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨਗੇ, ਦੋਸਤੀ ਚਾਹੁਣਗੇ, ਉਹਨੇ ਸਿਰਫ ਇਹ ਦੇਖਣਾ ਵੀ ਮੇਰਾ ਇੱਥੋਂ ਲਾਭ ਹੋ ਰਿਹਾ ਜਾਂ ਹਾਨੀ ਹੋ ਰਹੀ ਹੈ। ਜੇ ਤਾਂ ਉਹਨਾਂ ਨੂੰ ਲਾਭ ਹੋ ਰਿਹਾ ਹੋਇਆ ਤੇ ਫਿਰ ਉਹ ਅੱਗੇ ਵਧਣਗੇ, ਜੇ ਉਹਨਾਂ ਨੂੰ ਹਾਨੀ ਹੋ ਰਹੀ, ਘਾਟਾ ਪੈ ਰਿਹਾ, ਤੇ ਫਿਰ ਉਹ ਸਟੈਪ ਨਹੀਂ ਚੁੱਕਦੇ ਹੈਗੇ, ਫਿਰ ਉਹ ਕਦਮ ਪਿੱਛੇ ਪਾ ਲੈਂਦੇ ਆ। ਤੇ ਇਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ। ਤੇ ਦੋਸਤੋ, ਜਿਹੜਾ ਰਿਸ਼ਤਾ ਹੁੰਦਾ ਇੱਕ ਸੱਚੀ ਮਿੱਤਰਤਾ ਹੁੰਦੀ ਆ, ਚਾਹੇ ਉਹ ਆਪਣੇ ਪਰਿਵਾਰ ਦੇ ਵਿੱਚ ਭੈਣ ਭਰਾ ਹੋ ਗਏ, ਹਸਬੈਂਡ ਵਾਈਫ ਹੋ ਗਿਆ, ਜਾਂ ਫਿਰ ਸਾਡੇ ਦੋਸਤ ਹੋ ਗਏ, ਰਿਸ਼ਤੇਦਾਰ ਹੋ ਗਏ, ਉਹ ਨਿਰਸਵਾਰਥ ਹੋਣਾ ਚਾਹੀਦਾ, ਮਤਲਬ ਕਿ ਬਿਨਾਂ ਆਪਣੇ ਮਤਲਬ ਤੋਂ ਹੋਣਾ ਚਾਹੀਦਾ ਆ, ਇੱਕ ਫੀਲਿੰਗ ਇੰਟਰਨਲ ਹੋਣੀ ਚਾਹੀਦੀ, ਤਾਂ ਉਹ ਰਿਸ਼ਤੇ ਜਿਹੜੇ ਪੱਕੇ ਹੁੰਦੇ ਆ। ਨਹੀਂ ਤਾਂ ਜਿਹੜੇ ਮਤਲਬ ਦੇ ਰਿਸ਼ਤੇ ਆ, ਸਿਰਫ ਮਤਲਬ ਵੇਲੇ ਹੀ ਯਾਦ ਕਰਨਾ, ਮਤਲਬ ਲਈ ਹੀ ਕੱਢਣ ਲਈ ਹੀ ਯਾਦ ਕਰਨਾ, ਉਹ ਜਿਹੜੇ ਰਿਸ਼ਤੇ ਹੁੰਦੇ ਆ ਫੇਕ ਹੁੰਦੇ ਆ, ਤੇ ਉਹਨਾਂ ਲੋਕਾਂ ਤੋਂ ਤੁਹਾਨੂੰ ਬਚਣਾ ਚਾਹੀਦਾ। ਤੇ ਦੋਸਤੋ, ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤੁਹਾਡਾ ਵੀ ਕੋਈ ਇਦਾਂ ਦਾ ਮਿੱਤਰ ਸੱਜਣ ਮਤਲਬੀ ਹੈਗਾ ਜਾਂ ਫਿਰ ਇਦਾਂ ਦੀ ਕੋਈ ਕਹਾਣੀ ਹੈਗੀ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਜਿਹੜਾ ਸਾਡਾ ਚੈਨਲ ਆ ਉਹ ਕਿਰਪਾ ਕਰਕੇ ਉਹਨੂੰ ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।